ਅਰਦਾਸ ਦੇ ਨਾਲ ਛੇੜਛਾੜ ਮਾਮਲੇ ਵਿੱਚ ਅਕਾਲੀ ਆਗੂ ਸਿਕੰਦਰ ਸਿੰਘ Maluka ਦੀਆਂ ਮੁਸ਼ਕਲਾਂ ਘੱਟ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਦਰਅਸਲ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰਾਂ ਸਾਹਮਣੇ ਉਹ ਪੇਸ਼ ਨਹੀਂ ਹੋਏ, ਜਿੱਥੇ ਚੱਲਦੇ ਜਥੇਦਾਰਾਂ ਨੇ ਇਹ ਤਰੀਕ ਅੱਗੇ ਪਾਉਂਦਿਆਂ Maluka ਨੂੰ ਹੁਣ ਚੌਵੀ ਜਨਵਰੀ ਨੂੰ ਤਲਬ ਕੀਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੇ ਮੀਡੀਆ ਜ਼ਰੀਏ ਸਿੱਖ ਕੌਮ ਨੂੰ ਅਪੀਲ ਕੀਤੀ ਹੈ ਕਿ ਸਮੂਹ ਸਿੱਖ ਸੰਗਤ ਚੌਵੀ ਜਨਵਰੀ ਤੱਕ ਸਿਕੰਦਰ ਸਿੰਘ Maluka ਦਾ ਬਾਈਕਾਟ ਕਰੇ। ਉਹਨਾਂ ਨੇ ਕਿਹਾ ਹੈ ਕਿ ਮਲੂਕੇ ਦੀ ਇੰਨੀ ਵੱਡੀ ਗਲਤੀ ਦੀ ਸਜ਼ਾ ਬੀਤੇ ਦਿਨ ਪੰਜ ਸਿੰਘ ਸਾਹਿਬਾਂ ਵੱਲੋਂ ਸੁਣਾਈ ਗਈ ਬਿਆਸੀ ਹਜ਼ਾਰ ਰੁਪਏ ਦੀ ਸਜ਼ਾ ਨਹੀਂ ਹੋ ਸਕਦੀ। ਉਸ ਦੀ ਬੱਜਰ ਗਲਤੀ ਲਈ ਸਿੱਖ ਕੌਮ ਹੀ ਸਜ਼ਾ ਤੈਅ ਕਰੇਗੀ। ਇਸ ਲਈ ਉਹਨਾਂ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਤੋਂ ਮਲੂਕੇ ਨੂੰ ਸਜ਼ਾ ਦੇਣ ਸੰਬੰਧੀ ਸੁਝਾਅ ਮੰਗੇ ਹਨ।
ਜਥੇਦਾਰ ਪਹਿਲਾਂ ਸੀ, ਇਹਨਾਂ ਨੂੰ ਸਰਬੱਤ ਖਾਲਸੇ ਨੇ ਰੱਦ ਕਰਤਾ ਸੀ। ਕਿਉਂ ਕਰਕੇ ਸੌਦੇ ਸਾਧ ਨੂੰ ਬਗੈਰ ਮਾਫੀ ਮੰਗਣ ਤੋਂ ਇਹਨਾਂ ਨੇ ਮਾਫੀ ਦੇ ਦਿੱਤੀ ਸੀ, ਜਿਸ ਸਦਕਾ ਸਾਰੀ ਕੌਮ ਦੇ ਵਿੱਚ ਬੜਾ ਤਣਾਅ ਪੈਦਾ ਹੋ ਗਿਆ ਸੀ। ਔਰ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਇਹਨਾਂ ਨੂੰ ਸੰਗਤਾਂ ਨੇ ਸੇਵਾ ਮੁਕਤ ਕੀਤਾ ਸੀ। ਜਿਹੜੇ ਆਪ ਤਨਖਾਹੀਏ ਹੋਣ, ਉਹ ਕਿਸੇ ਨੂੰ ਤਨਖਾਹ ਨਹੀਂ ਲਾ ਸਕਦੇ। ਸੋ ਜੋ ਇਹਨਾਂ ਨੇ ਇਹ, ਇਹ ਕੱਲ ਡਰਾਮਾ ਕੀਤਾ, ਅਸੀਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਹਨੂੰ ਬਿਲਕੁਲ ਨਾ ਮੰਨਿਆ ਜਾਵੇ, ਇਹਨੂੰ ਰੱਦ ਕਰਦੇ ਹਾਂ ਅਸੀਂ। ਔਰ ਜੋ ਚੌਵੀ ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੂ ਜਾਰੀ ਹੋਊਗਾ, ਉਹਦੀ ਸੰਗਤਾਂ ਉਡੀਕ ਕਰਨ। ਵੇਖੋ,
ਲੋਕਾਂ ਦਾ ਆਪਣਾ ਨਿੱਜੀ ਫੈਸਲਾ ਹੈ।
ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ਪਿਛਲੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਲਗਾਤਾਰ ਬੇਅਦਬੀ ਹੋਈ ਹੈ, ਪੰਥਕ ਅਖਵਾਉਣ ਵਾਲੀ ਸਰਕਾਰ ਨੇ ਲੋਕਾਂ ਦੇ, ਸੰਗਤ ਦੇ ਜ਼ਖਮਾਂ ਦੇ ਉੱਤੇ ਮਲਮ ਨਹੀਂ ਲਾਈ। ਲੋਕਾਂ ਦੇ ਵਿੱਚ ਬਹੁਤ ਰੋਹ ਹੈ, ਬਹੁਤ ਗੁੱਸਾ ਹੈ। ਅਸੀਂ ਨਹੀਂ ਕਹਿ ਸਕਦੇ ਵੀ ਕੀ ਕਰੋ, ਪਰ ਅਸੀਂ ਤੇ ਕਹਿੰਦੇ ਹਾਂ ਵੀ ਜਿਹੜੀ ਕਿਸੇ ਦੀ ਡਿਊਟੀ ਉਹਨੂੰ ਨਿਭਾਉਣੀ ਚਾਹੀਦੀ ਸੀ, ਨਹੀਂ ਨਿਭਾਈ। ਹੁਣ ਜੇ ਨਹੀਂ ਨਿਭਾਈ ਤੇ ਜਿਵੇਂ ਕੋਈ ਭੁਗਤਦਾ ਤੁਸੀਂ ਵੇਖੀ ਜਾਓ।
ਭਾਈ ਸਾਹਿਬ, ਇਹ ਜਿਹੜੀ ਜਾਂਚ
ਰਿਪੋਰਟ ਹੈ ਜੀ, ਜਿਹੜੀ ਜਾਂਚ ਰਿਪੋਰਟ ਸਾਡੇ ਕੋਲ ਆਈ ਹੈ, ਉਹ ਤੱਥਾਂ ਦੇ ਆਧਾਰ ਹੈ ਔਰ ਪੂਰੇ ਕਿਹੜੇ ਬੰਦੇ ਨੇ ਸਨਾਤਨ ਧਰਮ ਦੇ ਕਿਹੜੇ ਬੰਦੇ ਨੇ ਅਰਦਾਸ ਤਿਆਰ ਕੀਤੀ ਤੇ ਕਿੱਥੇ ਇਹਨੂੰ ਪੜ੍ਹਿਆ ਗਿਆ, ਕਿਹੜੀ ਕਿਤਾਬ 'ਚ ਲਿਖਿਆ ਗਿਆ, ਇਹ ਸਾਰਾ ਸਾਡੇ ਕੋਲ ਆ।
ਪੂਰਾ ਰਿਕਾਰਡ, ਬਕਾਇਦਾ ਨਾਮ ਨੇ ਉਹਨਾਂ ਦੇ, ਕਿਹੜੀ ਕਿਤਾਬ 'ਚ ਲਿਖੀ ਹੈ ਇਹ ਵੀ ਸਾਰਾ, ਉਹ ਵੀ ਆ ਗਈ ਸਾਡੇ ਕੋਲ ਕਿਤਾਬ।
ਮੰਡ ਸਾਹਿਬ, ਜਿਹੜੀ ਉਹ ਹਰਜਿੰਦਰ ਸਿੰਘ ਦਲਗੀਰ।
ਲੱਗਦਾ ਵੀ ਸਾਡੇ ਤੇ ਨਾ ਬੋਝ ਜ਼ਿਆਦਾ ਪੈਂਦਾ ਜਾ ਰਿਹਾ, ਮਸਲੇ ਤੇ ਮਸਲਾ ਆ ਰਿਹਾ। ਹਾਂ, ਕੋਈ ਨਹੀਂ, ਸਮਾਂ ਆਉਣ ਦਿਓ, ਸਾਰਾ ਕੁਝ ਵਿਚਾਰਾਂਗੇ।
ਵਿਚਾਰਾਂਗੇ ਦਾ ਸਾਰਾ ਕੁਝ ਜਮਾ।
ਜਿਹੜੇ ਜਾਗਦੀ ਜ਼ਮੀਰ ਵਾਲੇ ਸਿੱਖ ਨੇ, ਅਸੀਂ ਉਹਨਾਂ ਦੀ ਹਮੇਸ਼ਾ ਹੀ ਸਪੋਰਟ ਕਰਦੇ ਹਾਂ।
ਜਿਹੜੀ ਕੱਲ ਜਿਹੜਾ ਜੋ ਇਹਨਾਂ ਨੇ ਗੱਲ ਕੀਤਾ, ਇਹਨਾਂ ਕੋਲ ਕੋਈ ਰਿਪੋਰਟ ਨਹੀਂ ਹੈਗੀ। ਇਹ ਤਾਂ ਫੰਦ।